ਇਹਦਾ ਕੀ ਰੇਟ ਮੰਗਦੇ ਹੋ ਜੀ?
ਇਹਦਾ ਰੇਟ ਵੀਰੇ ਮੰਗਦੇ ਚਾਰ ਪਚਾਸੀ, ਦੇ ਦਿਆਂਗੇ ਆਪਾਂ ਚਾਰ ਲੱਖ ਪਚਵੰਜਾ ਹਜ਼ਾਰ ਦਾ।
ਚਾਰ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ, ਗਾਰੰਟੀ ਦਾ ਟਰੈਕਟਰ ਆ।
ਅਠਾਰਾਂ ਮਾਡਲ ਆ, ਬਿਲਕੁਲ ਗਰੰਟੀ ਰੇਟ ਦੇਵਾਂਗੇ, ਕਾਗਜ਼ ਪੱਤਰ ਓਕੇ।
ਇਹ ਅਠਾਰਾਂ ਮਾਡਲ ਆ ਗਿਆ ਜੀ, ਪੁਰਾਣੀ ਸ਼ੇਪ ਦਾ। ਜਿਹੜੇ ਬਾਈ ਅੱਠ ਸੌ ਪਚਵੰਜਾ ਪੁਰਾਣੀ ਸ਼ੇਪ ਦਾ ਪਸੰਦ ਕਰਦੇ ਆ, ਤੁਹਾਨੂੰ ਮੈਂ ਦੱਸ ਦੇਣਾ ਵੀ ਟਰੈਕਟਰ ਜਮਾ ਕੰਡੀਸ਼ਨ ਚੌਵੀ ਪੱਚੀ ਵਾਲਾ, ਪਰ ਚੌਵੀ ਪੱਚੀ ਤੁਹਾਨੂੰ ਤਾਂ ਨਹੀਂ ਲੱਗਣਾ ਕਿਉਂਕਿ ਚੌਵੀ ਪੱਚੀ ਦੇ ਵਿੱਚ ਨਵੇਂ ਸ਼ੇਪ ਦੇ ਟਰੈਕਟਰ ਆ ਗਏ ਸੀ, ਪਰ ਕੰਡੀਸ਼ਨ ਉਹੋ ਜਿਹੀ ਆ ਭਾਵੇਂ ਅਠਾਰਾਂ ਮਾਡਲ ਆ ਨਾ ਜੀ। ਇਹਦਾ ਕੀ ਕੀ ਡਿਮਾਂਡ? ਤੇ ਜੇ ਕਿਸੇ ਨੇ ਕਿਰਾਏ ਕਰੂਏ ਤੇ ਟਰੈਕਟਰ ਲੈਣਾ ਹੋਵੇ,
ਕਿਰਾਏ ਤੇ ਵੀ ਦੇ ਦਿਆਂਗੇ, ਲੋਕਲ ਬੰਦੇ ਹੋਣ, ਵਧੀਆ ਬੰਦੇ ਹੋਣ,
ਲੋਕਲ ਨੇੜੇ ਤੇੜੇ ਦੇ ਬੰਦੇ ਬੰਦੇ ਹੋਣ, ਪਿੰਡ ਰਾਊਕੇ ਕਲਾਂ ਜਿਹੜਾ ਪਿੰਡ ਆ ਨੇੜੇ ਬੱਧਨੀ ਬੁੱਧਨੀ ਕਦੋਂ ਦੇ ਵੀ ਜੀ।
ਰੈਂਟ ਤੇ ਰੇਟ ਵੀ ਦੇਵਾਂਗੇ।
ਓਕੇ, ਆ ਗਿਆ ਜੀ ਜੌਂਡੀਅਰ ਟਰੈਕਟਰ ਹੈ ਨਾ ਇਹ।
ਜੌਂਡੀਅਰ ਟਰੈਕਟਰ ਬਵੰਜਾ ਦਸ, ਤਰਵੰਜਾ ਦਸ, ਹਮੇਸ਼ਾ ਤੁਹਾਨੂੰ ਦੋ ਚਾਰ ਟਰੈਕਟਰ ਇੱਥੇ ਖੜੇ ਮਿਲਣਗੇ ਜੀ।
ਹੂੰ ਮਿਲਣਗੇ, ਪੱਕੇ ਮਿਲਣਗੇ ਨਾ ਜੀ।
ਹਾਂ, ਜੇ ਕੋਈ ਜਿਵੇਂ ਅੱਠ ਸੌ ਪੰਜਾਹ ਕਿਨੇ ਲੈਣਾ, ਹੋਰ ਟਰੈਕਟਰ ਲੈਣਾ, ਉਹ ਵੀ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਜੀ।
ਉਹ ਵੀ
ਇਹ ਜਿਹੜੀ ਟਰੈਕਟਰ ਦਾ ਮੰਗਦੇ ਆਪਾਂ ਸੱਤ ਲੱਖ ਪੰਤਾਲੀ ਹਜ਼ਾਰ,
ਸੱਤ ਲੱਖ ਪੰਤਾਲੀ ਹਜ਼ਾਰ ਪੀ ਵੀ ਤੀਹ। ਲਓ ਜੀ,
ਸਵਾ ਸੱਤ ਦਾ ਦੇ ਦਿਆਂਗੇ, ਮੌਕੇ ਤੇ ਕਾਗਜ਼ ਤੁਰਤ ਹਾਜ਼ਰ।
ਲਓ ਜੀ, ਆਹ ਦੇਖੋ ਇਧਰਲੇ ਪਾਸੇ ਇੱਕ ਹੋਰ ਦਿਖਾਵਾਂ ਟਰੈਕਟਰ ਤੁਹਾਨੂੰ। ਆਹ ਦੇਖੋ, ਜੇ ਇੱਥੋਂ ਵੀਡੀਓ ਸ਼ੁਰੂ ਕਰੀਏ ਫੇਰ ਟਰੈਕਟਰ ਇਹ ਪੂਰਾ ਕੈਮਰੇ ਦੇ ਵਿੱਚ ਆਉਂਦਾ। ਇਹ ਨੋਵੋ ਸੱਤ ਸੌ ਪਚਵੰਜਾ ਫੋਰ ਬਾਈ ਫੋਰ ਹਨਾ ਡੀ I
ਪਚੱਤਰ ਹਾਰਸ ਪਾਵਰ ਦਾ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਹੈ ਜੀ ਇਹ, ਬਿਲਕੁਲ ਜੈਨੂਅਨ ਚੱਲਿਆ ਸੱਤ ਸੌ ਘੰਟਾ, ਬਾਈ ਮਾਡਲ ਆ, ਬਿਨਾਂ ਸੀ ਆਰ ਡੀ ਤੋਂ, ਸੀ ਆਰ ਡੀ ਇਹ ਬਾਈ ਚ ਬੰਦ ਹੋ ਗਿਆ।
ਜੀ, ਸੱਤ ਸੌ ਘੰਟਾ ਜੈਨੂਅਨ, ਬਾਈ ਚ ਬੰਦ ਹੋ ਗਏ। ਇਹਦਾ ਕੀ ਫਿਰ ਮੰਗਦੇ ਹੋ ਜੀ?
ਟਰੈਕਟਰ ਆਪਾਂ ਦੇਵਾਂਗੇ
ਜੀ
ਮਤਲਬ ਨੌ ਲੱਖ ਸੱਠ ਹਜ਼ਾਰ ਦਾ।
ਨੌ ਲੱਖ ਸੱਠ ਦਾ।
ਜੇ ਉਹਦੇ ਵਿੱਚੋਂ ਸਮਾਨ ਲਾਉਣਾ ਡੈਕ ਤੇ ਵੇਟ, ਪੱਚੀ ਹਜ਼ਾਰ ਹੋਰ ਲੈਸ ਕਰ ਲਓ, ਨੌ ਲੱਖ ਪੈਂਤੀ ਹਜ਼ਾਰ ਦਾ ਰੇਟ ਦੇ ਦਾਂਗੇ, ਐਮ ਆਰ ਦੇ ਟਾਇਰ ਆ।
ਹੂੰ ਬਾਈ ਪਿੰਡ ਰਾਊਕੇ ਕਲਾਂ ਦੇ ਵਿੱਚ ਲੈ ਕੇ ਆ ਗਿਆ ਤੁਹਾਨੂੰ। ਆ ਜਿੰਨੇ ਟਰੈਕਟਰ ਤੁਸੀਂ ਦੇਖ ਰਹੇ ਹੋ ਇਹ ਘਰੇ ਖੜੇ ਆ ਇੱਕ ਬੰਦੇ ਦੇ, ਤੇ ਜਿੰਨੇ ਜਿੰਨੇ ਟਰੈਕਟਰ ਆ ਓਨੇ ਹੀ ਤੁਹਾਨੂੰ ਆਫਰ ਮਿਲਣਗੇ ਅੱਜ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਕਹਿੰਦਾ ਯਾਰ ਕੀ ਫਿਰ ਤਕੜੇ ਆਫਰ ਦੇ ਦਿਓ ਹੈਂ।
ਪੂਰੇ ਵਧੀਆ ਦੇਵਾਂਗੇ, ਟਰੈਕਟਰ ਵੀ ਰੇਟ 'ਚ ਦੇਵਾਂਗੇ,
ਲਓ ਜੀ, ਟਰੈਕਟਰ ਵੀ ਤੁਹਾਨੂੰ ਰੇਟ 'ਚ ਮਿਲਣਗੇ। ਪਹਿਲਾਂ ਆਹ ਟਰੈਕਟਰ ਤੋਂ ਸ਼ੁਰੂ ਕਰ ਲਈਏ, ਜ਼ਿਆਦਾ ਟਾਈਮ ਨਹੀਂ ਉਹ ਕਰਦੇ। ਪਹਿਲਾਂ ਇੱਕ ਦੋ ਗੱਲਾਂ ਕਲੀਅਰ ਕਰ ਦਿਓ ਵੀ ਟਰੈਕਟਰਾਂ ਦੀ ਗਾਰੰਟੀ ਫੁੱਲ ਮਿਲੂਗੀ?
ਪੂਰੀ ਗਰੰਟੀ ਫੁੱਲ ਮਿਲੂਗੀ।
ਠੀਕ ਆ।
ਡੀਜ਼ਲ ਉਹਨਾਂ ਦਾ ਵਾਪਸ ਕਰ ਜਾਣ। ਹੋਰ ਦੱਸੋ।
ਲਓ ਜੀ ਮਿੱਤਰੋ, ਆਹ ਚੈੱਕ ਕਰ ਲਓ ਤੁਸੀਂ, ਆਹ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਪਹਿਲਾਂ ਇਧਰਲੇ ਪਾਸੇ ਮਹਿੰਦਰਾ ਪੰਜ ਸੌ ਪਚਵੰਜਾ ਡੀ I, ਇਹਦੇ ਬਾਰੇ ਦੱਸਿਓ ਮਾੜਾ ਜਿਹਾ ਜੀ।
ਇਹ ਅਠਾਰਾਂ ਮਾਡਲ ਆ, ਸੋਲਾਂ ਦੇ ਟਾਇਰਾਂ 'ਚ ਆ, ਡਿਸਟ੍ਰੀਬਿਊਟਰ ਲੱਗਿਆ ਵਾ, Punjab number clear.
ਡਿਸਟ੍ਰੀਬਿਊਟਰ ਲੱਗਿਆ ਹੋਇਆ, clear Punjab number, Punjab number clear tractor ਹੈ ਜੀ, ਸਤਵੰਜਾ ਐਚ ਪੀ ਦਾ। ਤੇ ਆਹ ਤੁਸੀਂ ਟਰੈਕਟਰ ਚੈੱਕ ਕਰ ਲਓ ਬਾਈ, ਟਾਇਰ ਟੂਰ ਮੈਂ ਕਹਿੰਦਾ ਜਮਾਂ ਨਵੇਂ ਪਏ ਆ। ਕੰਡੀਸ਼ਨ ਤੁਹਾਨੂੰ ਮੈਂ ਹੋਰ ਵੀ ਇੱਕ ਗੱਲ ਦੱਸ ਦਿੰਦਾ ਵੀ ਟਾਇਰ ਭਾਵੇਂ ਪੁਰਾਣਾ ਟਰੈਕਟਰ ਹੋਵੇ, ਟਾਇਰ ਸਾਰਿਆਂ ਦੇ ਨਵੇਂ ਮਿਲਣਗੇ। ਵੈਸੇ ਟਰੈਕਟਰ ਇਹ ਜਿਹੜੇ ਆ ਉੱਚੇ ਮਾਡਲ ਇਹਨਾਂ ਦੇ ਨਾਲ ਦੇ ਤਕਰੀਬਨ।
ਇਹਨਾਂ ਦੇ ਟਾਇਰ ਨਾਲ ਦੇ ਹੀ ਆ ਸਾਰਿਆਂ ਦੇ।
ਇਹਦਾ ਕੀ ਰੇਟ ਮੰਗਦੇ ਹੋ ਜੀ?
ਇਹਦਾ ਰੇਟ ਵੀਰੇ ਮੰਗਦੇ ਚਾਰ ਪਚਾਸੀ, ਦੇ ਦਿਆਂਗੇ ਆਪਾਂ ਚਾਰ ਲੱਖ ਪਚਵੰਜਾ ਹਜ਼ਾਰ ਦਾ।
ਚਾਰ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ, ਗਾਰੰਟੀ ਦਾ ਟਰੈਕਟਰ ਆ, ਕਾਗਜ਼ ਪੱਤਰ।
ਅਠਾਰਾਂ ਮਾਡਲ ਆ, ਬਿਲਕੁਲ ਗਰੰਟੀ ਰੇਟ ਦੇਵਾਂਗੇ, ਕਾਗਜ਼ ਪੱਤਰ ਓਕੇ।
ਆ ਇਧਰਲੇ ਪਾਸੇ ਉਨਾਹਠ ਗਿਆਰਾਂ ਟਰੈਕਟਰ ਖੜਾ ਜੀ, ਇਹ ਕਿੰਨੇ ਮਾਡਲ ਹੈ ਜੀ?
ਚਲੋ ਜੀ, ਹੁਣ ਉਨਾਹਠ ਗਿਆਰਾਂ ਆ ਜਾਓ। ਇਹ ਦੋ ਹਜ਼ਾਰ ਇੱਕ ਮਾਡਲ ਆ, ਲੋਕਲ ਨੰਬਰ, ਬਹੁਤ ਟਰੈਕਟਰ ਦਾ ਕੰਮ ਹੋਇਆ, ਸੱਤਰ ਪੈਸੇ ਟਾਇਰ ਆ, ਪਾਵਰ ਸਟੀਅਰਿੰਗ, ਮੋਗੋ ਘਾਲੀ ਦੇ ਹੋਇਆ, ਕਿਤੋਂ ਆਵਾਜ਼ ਗੇਅਰ ਦੀ ਨਹੀਂ, ਕਿਤੋਂ ਆਵਾਜ਼ ਇੰਜਨ ਦੀ ਨਹੀਂ, ਪੰਜਾਬ ਨੰਬਰ ਦਾ।
ਜੀ ਠੀਕ ਆ। ਲਓ ਜੀ, ਇਹਦਾ ਪੰਜਾਬ ਨੰਬਰ, ਇਹਦਾ ਕੀ ਮੰਗਦੇ ਹੋ ਜੀ?
ਇਹ ਸ਼ੌਂਕੀ ਬੰਦੇ ਨੂੰ ਦੇਵਾਂਗੇ, ਬੰਦੇ ਨੇ ਤਿਆਰ ਕਰਾਇਆ ਸੀ।
ਹੂੰ
ਇਹ ਰੇਟ ਦੇ ਦਿਆਂਗੇ ਜੀ ਆਪਾਂ ਮੰਗਦੇ ਤਾਂ ਦੋ ਲੱਖ ਪਚਾਨਵੇਂ ਹਜ਼ਾਰ ਆ, ਦੋ ਲੱਖ ਪੈਂਹਠ ਹਜ਼ਾਰ ਦਾ ਦੇ ਦੇ,
ਜੀ। ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ। ਲਓ ਜੀ, ਇਹ ਸਿੱਧਾ ਤੀਹ ਹਜ਼ਾਰ ਰੁਪਏ ਉੱਠ ਗਿਆ ਨਾ ਜੀ।
ਕਿਸੇ ਪਾਸੇ ਕਮੀ ਨਹੀਂ। ਹਾਂ,
ਇਹ ਅਠਾਰਾਂ ਮਾਡਲ ਆ ਗਿਆ ਜੀ, ਪੁਰਾਣੀ ਸ਼ੇਪ ਦਾ। ਜਿਹੜੇ ਬਾਈ ਅੱਠ ਸੌ ਪਚਵੰਜਾ ਪੁਰਾਣੀ ਸ਼ੇਪ ਦਾ ਪਸੰਦ ਕਰਦੇ ਆ, ਤੁਹਾਨੂੰ ਮੈਂ ਦੱਸ ਦੇਣਾ ਵੀ ਟਰੈਕਟਰ ਜਮਾ ਕੰਡੀਸ਼ਨ ਚੌਵੀ ਪੱਚੀ ਵਾਲਾ, ਪਰ ਚੌਵੀ ਪੱਚੀ ਤੁਹਾਨੂੰ ਤਾਂ ਨਹੀਂ ਲੱਗਣਾ ਕਿਉਂਕਿ ਚੌਵੀ ਪੱਚੀ ਦੇ ਵਿੱਚ ਨਵੇਂ ਸ਼ੇਪ ਦੇ ਟਰੈਕਟਰ ਆ ਗਏ ਸੀ, ਪਰ ਕੰਡੀਸ਼ਨ ਉਹੋ ਜਿਹੀ ਆ ਭਾਵੇਂ ਅਠਾਰਾਂ ਮਾਡਲ ਆ ਨਾ ਜੀ। ਇਹਦਾ ਕੀ ਕੀ ਡਿਮਾਂਡ ਆ ਜੀ ਇਹਦੀ?
ਇਹਦਾ ਵੀਰ ਪੰਜ ਲੱਖ ਪਝੱਤਰ ਹਜ਼ਾਰ ਮੰਗਦੇ ਆ, ਪੰਜ ਲੱਖ ਚਾਲੀ ਹਜ਼ਾਰ ਦਾ ਦੇ ਦਿਆਂਗੇ।
ਜੀ ਪੰਜ ਲੱਖ ਚਾਲੀ ਹਜ਼ਾਰ ਰੁਪਏ ਦਾ ਤੁਹਾਨੂੰ ਮਿਲ ਜੂਗਾ।
ਨੱਬੇ ਪੈਸੇ ਟਾਇਰ ਆ, ਟਰੈਕਟਰ ਦੇ ਵਿੱਚ ਕਮੀ ਕੋਈ ਨਹੀਂ, ਮੌਕੇ ਤੇ ਮਾਨ ਕਰਦੇ ਆ।
ਲਓ ਜੀ, ਪੈਂਤੀ ਹਜ਼ਾਰ ਦਾ, ਇਧਰੋਂ ਪੈਂਤੀ ਹਜ਼ਾਰ ਉੱਡ ਗਿਆ।
ਕਿਸੇ ਵੀ ਟਰੈਕਟਰ ਦੇ ਵਿੱਚ ਟਰੈਕਟਰ ਕਟਾਉਣਾ ਕਿਸੇ ਨੇ ਵਿੱਚ ਕਟਾ ਦੇਵੇ, ਸਾਡਾ ਟਰੈਕਟਰ ਨਹੀਂ ਵੀ ਲਿਜਾਣਾ ਫੋਨ ਤੇ ਕਾਲ ਕਰ ਲਵੇ, ਆਪਦਾ ਦੇ ਦੇਵੇ ਸਾਨੂੰ, ਪੈਸੇ ਲੈ ਦੇ ਕੇ ਲਿਆਵਾਂ, ਬਸ ਉੱਥੋਂ ਜਾ ਕੇ ਲਿਆਵਾਂਗੇ ਅਸੀਂ।
ਹੂੰ, ਵਿੱਚ ਟਰੈਕਟਰ ਕੱਟਿਆ ਜਾਊ। ਹੂੰ, ਆਪਦਾ ਟਰੈਕਟਰ ਦੇ ਕੇ ਪੈਸੇ ਲੈ ਜੇ ਨਗਦ। ਲਓ ਜੀ, ਆਹ ਚੈੱਕ। ਲਓ ਜੀ, ਕੋਈ ਆਏ ਨਹੀਂ ਹੈਗਾ ਵੀ ਵਿੱਚ ਹੀ ਕਟਾ ਕੇ ਟਰੈਕਟਰ ਲੈਣਾ।
ਵੀ ਜਾਂ ਲੈਣਾ ਹੀ ਆ ਸਾਡੇ ਤੋਂ, ਵੀ ਵੇਚਣ ਨੂੰ ਵੀ ਫੋਨ ਕਰ ਦੇਵੇ, ਕੋਈ ਫੋਰ ਬਾਈ ਫੋਰ ਹੋਵੇ, ਉੱਚਾ ਮਾਡਲ ਟਰੈਕਟਰ ਹੋਵੇ,
ਹੂੰ ਹੂੰ ਜੇ ਕਿਸੇ ਨੇ ਇਕੱਲਾ ਹੀ ਵੇਚਣਾ। ਲਓ ਜੀ, ਲਓ
ਅਸੀਂ ਲੈ ਵੀ ਲਵਾਂਗੇ। ਮੰਨ ਲਓ ਵੀ ਇਹ ਨਹੀਂ ਜ਼ਰੂਰੀ ਵੇਚਣਾ ਹੀ ਆਪਾਂ,
ਜੀ ਜੀ। ਤੇ ਜੇ ਕਿਸੇ ਨੇ ਕਿਰਾਏ ਕਰੂਏ ਤੇ ਟਰੈਕਟਰ ਲੈਣਾ ਹੋਵੇ,
ਕਿਰਾਏ ਤੇ ਵੀ ਦੇ ਦਿਆਂਗੇ, ਲੋਕਲ ਬੰਦੇ ਹੋਣ, ਵਧੀਆ ਬੰਦੇ ਹੋਣ,
ਲੋਕਲ ਨੇੜੇ ਤੇੜੇ ਦੇ ਬੰਦੇ ਬੰਦੇ ਹੋਣ, ਪਿੰਡ ਰਾਊਕੇ ਕਲਾਂ ਜਿਹੜਾ ਪਿੰਡ ਆ ਨੇੜੇ, ਬੱਧਨੀ ਬੁੱਧਨੀ ਕਤੋਂ ਦੇ ਵੀ ਜੀ।
ਰੈਂਟ ਤੇ ਰੇਟ ਵੀ ਦੇਵਾਂਗੇ,
ਓਕੇ,
ਦੇ ਦਿਆਂਗੇ ਇਹਦੀ। ਬਸ ਚਾਲੂ ਕਰ ਦਿਆਂਗੇ। ਅੱਗੇ ਵੀ ਦਸ ਬਾਰਾਂ ਲੀਟਰ ਹੀ ਦਿੰਨੇ ਆ।
ਮੰਨ ਕੇ ਜੋ ਰੈਂਟ ਤੇ ਟਰੈਕਟਰ ਕਿਰਾਏ ਤੇ ਮਿਲ ਜਾਂਦਾ, ਦੇ ਦਿੰਦੇ ਦੇ।
ਹਾਂ, ਮਿਲ ਜਾਂਦਾ, ਦਿੰਨੇ ਅੱਗੇ ਵੀ ਅਸੀਂ ਗੱਠਾਂ ਗੁੱਠਾਂ ਵਾਲਿਆਂ ਨੂੰ।
ਆ ਅਰਜਨ ਅਲਟਰਾ ਵਨ ਖੜਾ ਜੀ, ਇਹ ਵੀ ਟਰੈਕਟਰਾਂ ਦੀ ਕੰਡੀਸ਼ਨ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ, ਸਾਰੇ ਟਰੈਕਟਰਾਂ ਦੇ ਟਾਇਰ ਵੀ ਨਵੇਂ ਮਿਲਣਗੇ, ਟਰੈਕਟਰਾਂ ਦੀ ਕੰਡੀਸ਼ਨ ਵੀ ਇੱਕ ਨੰਬਰ ਮਿਲੂਗੀ। ਆ ਦੇਖੋ, ਆਹ ਤਾਂ ਜਮਾਂ ਹੀ ਨਵਾਂ ਟਰੈਕਟਰ ਆ, ਕਾਗਜ਼ ਕੂਗਜ਼ ਚੜੇ ਆ। ਕੀ ਮਾਡਲ ਹੈ ਜੀ ਇਹ?
ਬਾਈ ਮਾਡਲ ਆ ਜੀ, ਬਿਲਕੁਲ ਪੰਜਾਬ ਨੰਬਰ ਦਾ ਟਰੈਕਟਰ ਆ।
ਬਾਈ ਮਾਡਲ ਆ, ਠੀਕ ਆ।
ਇੱਧਰ ਲਾ ਦੇ, ਇੱਧਰ
ਪੰਜਾਬ ਨੰਬਰ ਦਾ ਟਰੈਕਟਰ ਹੈ ਜੀ, ਤਕਰੀਬਨ ਸਾਰੇ ਹੀ ਪੰਜਾਬ ਮੈਨੂੰ ਲੱਗਦਾ
ਉੱਥੇ ਲਾ। ਸਾਰੇ ਪੰਜਾਬ ਨੰਬਰ ਆ, ਜੇ ਕੋਈ ਬਾਹਰਲਾ ਨੰਬਰ ਹੋਵੇ ਕੱਟਿਆ ਬਾਈ ਦੱਸ ਕੇ ਦੇਵਾਂਗੇ,
ਕੱਟਿਆ ਬਈ ਹੋਊਗਾ, ਊਂ ਬਾਹਰਲਾ ਨੰਬਰ ਲੈਂਦੇ ਨਹੀਂ ਹਨਾ।
ਊਂ ਨਹੀਂ ਲੈਂਦੇ ਅਸੀਂ।
ਲਓ ਜੀ, ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ ਆਪਾਂ ਦੇ ਦਿਆਂਗੇ ਜੀ, ਮੰਗਣ ਨੂੰ ਛੇ ਪੰਤਾਲੀ ਮੰਗਦੇ, ਛੇ ਲੱਖ ਦਸ ਹਜ਼ਾਰ ਦਾ ਦੇ ਦੇ।
ਛੇ ਲੱਖ ਦਸ ਹਜ਼ਾਰ ਦਾ ਟਰੈਕਟਰ ਲੈ ਜਾਓ।
ਬਿਲਕੁਲ ਹੁੱਕ ਤੋਂ ਲੈ ਕੇ ਜ਼ਿੰਮੇਦਾਰ ਹੋਵਾਂਗੇ, ਨਿਕਲ ਵੀ ਉਵੇਂ ਪਿਆ ਇਹਦਾ ਰੇਟ ਦਾ।
ਆ ਨਿਕਲ ਨੁਕਲ ਦੇਖ ਲਓ ਬਾਈ, ਮੈਂ ਤੁਹਾਨੂੰ ਹੁੱਕ ਵੀ ਮਗਰੋਂ ਦਿਖਾ ਦਿੰਦਾ ਟਰੈਕਟਰ ਦੀ।
ਸੈਂਟਰ ਗੇਅਰ ਵਾਲਾ ਨਵਾਂ ਟਰੈਕਟਰ।
ਸੈਂਟਰ ਗੇਅਰ ਵਾਲਾ ਟਰੈਕਟਰ ਆ, ਰਿਮਾਂ ਦਾ ਨਿਕਲ ਦੇਖ ਲਓ, ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਜਮਾ ਇੱਕ ਨੰਬਰ ਆ ਨਾ ਜੀ। ਆ ਜਾਓ ਜੀ ਅੱਗੇ।
ਹਾਂ, ਫੋਟੋ ਫੋਟੋ ਮੇਰਾ ਵੀਰ ਨਾ ਮੰਗਿਓ, ਪਤਾ ਕਿਉਂ? ਟਰੈਕਟਰ ਦੇ ਵਿੱਚ ਕਮੀ ਹੋਵੇ ਤਾਂ ਹੀ ਆ, ਰੀਜਨਲ ਟਰੈਕਟਰ ਆ ਸਾਰਾ।
ਹੂੰ, ਆ ਕੇ ਦੇਖ ਲਓ, ਉਹ ਗੱਲ ਵੱਖਰੀ ਹੈ।
ਕੋਈ ਹਾਂ ਕੋਈ ਪੇਂਟ ਹੋਇਆ ਦੱਸ ਕੇ ਦੇਵਾਂਗੇ। ਨਵਾਂ
ਲਓ ਜੀ, ਆ ਕੇ ਆ ਗਿਆ ਜੀ ਜੌਂਡੀਅਰ ਟਰੈਕਟਰ ਹੈ ਨਾ ਇਹ।
ਜੌਂਡੀਅਰ ਟਰੈਕਟਰ ਬਵੰਜਾ ਦਸ, ਤਰਵੰਜਾ ਦਸ, ਹਮੇਸ਼ਾ ਤੁਹਾਨੂੰ ਦੋ ਚਾਰ ਟਰੈਕਟਰ ਇੱਥੇ ਖੜੇ ਮਿਲਣਗੇ ਜੀ।
ਹੂੰ, ਮਿਲਣਗੇ, ਪੱਕੇ ਮਿਲਣਗੇ ਨਾ ਜੀ,
ਹਾਂ, ਜੇ ਕੋਈ ਜਿਵੇਂ ਅੱਠ ਸੌ ਪੰਜਾਹ ਕਿਨੇ ਲੈਣਾ, ਹੋਰ ਟਰੈਕਟਰ ਲੈਣਾ, ਉਹ ਵੀ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਜੀ, ਉਹ ਕਨੈਕਟ ਕਰ ਲਵੇ ਫੋਨ।
ਉਹ ਵੀ ਮਿਲ ਜਾਣਾ। ਇਹਦਾ ਇਹ ਕਿੰਨੇ ਮਾਡਲ ਹੈ ਜੀ?
ਇਹ ਜੀ ਤੇਈ ਮਾਡਲ ਆ, ਕਾਪੀ ਚੌਵੀ ਦੀ ਮਿਲੂਗੀ, ਜਮਾ ਨਵਾਂ ਟਰੈਕਟਰ, ਜਿੰਨਾ ਚੱਲਿਆ ਚਾਰ ਸੌ ਘੰਟਾ ਜੈਨੂਅਨ।
ਹੂੰ, ਲਓ ਜੀ, ਇਹਦਾ ਰੇਟ ਕੀ ਹੈ ਜੀ?
ਰੇਟ ਇਹਦਾ ਜੀ ਮੰਗਦੇ ਆ ਸੱਤ ਪਚਾਸੀ,
ਸੱਤ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ।
ਦੇ ਦਿਆਂਗੇ ਸਾਢੇ ਸੱਤ ਲੱਖ ਦਾ।
ਗੇਅਰ ਪ੍ਰੋ ਬਵੰਜਾ ਦਸ, ਸਾਢੇ ਸੱਤ ਲੱਖ ਦਾ ਮਿਲ ਜੂ, ਸੱਤ ਪਚਾਸੀ ਮੰਗਦੇ ਆ। ਇਹਦੇ ਮਗਰ ਵੀ ਪੈਂਤੀ ਹਜ਼ਾਰ ਰੁਪਏ ਸਿੱਧਾ ਹੀ ਡਾਈ ਜਾਂਦੇ ਹਰੇਕ ਟਰੈਕਟਰ ਮਗਰ ਤੀਹ ਪੈਂਤੀ ਤੀਹ ਪੈਂਤੀ ਦਾ।
ਇਹਦਾ ਏਜੰਸੀ ਚੋਂ ਮੀਟਰ ਚੈੱਕ ਕਰਾ ਲਿਓ ਜਿਹੜੇ ਇਹਦਾ ਕਰਾਉਣਾ ਹੋਇਆ, ਬਿਲਕੁਲ ਗਰੰਟੀ ਹੋਈ ਨਹੀਂ ਮੀਟਰ ਊੜ ਤੂੜਾ ਗਾਂਹ ਕਰ ਲਿਆ ਪਛਾਂ ਕਰ ਲਿਆ, ਉਹ ਨਹੀਂ ਗੱਲ।
ਅੱਛਾ ਜੀ, ਉਹ ਨਹੀਂ ਹੋਊਗਾ। ਲਓ ਜੀ, ਫਿਰ ਆ ਅੱਗੇ ਆ ਗਏ ਜੌਂਡੀਅਰ ਦੋ ਹੋਰ।
ਆ ਵੀ ਟਰੈਕਟਰ ਗੇਅਰ ਪ੍ਰੋ ਆ ਤਰਵੰਜਾ ਦਸ, ਇਹਦਾ ਦੱਸਿਓ ਜੀ।
ਇਹ ਜੀ ਗੇਅਰ ਪ੍ਰੋ ਇੱਕੀ ਮਾਡਲ ਆ, ਨੱਬੇ ਪੈਸੇ ਟਾਇਰ ਨਾਲ ਦੇ ਆ, ਬਹੁਤ ਵਧੀਆ ਟਰੈਕਟਰ ਆ, ਗਾਰੰਟੀ ਤੇ ਦੇਵਾਂਗੇ।
ਹੂੰ ਜੀ, ਕੰਡੀਸ਼ਨ ਪੱਖੋਂ ਤਾਂ ਆਪ ਹੀ ਦੱਸ ਰਿਹਾ ਟਰੈਕਟਰ ਬੋਲ ਕੇ ਬਾਈ, ਕੰਡੀਸ਼ਨ ਜਮਾਂ ਨਵੇਂ ਵਰਗੀ ਆ। ਕਿੰਨੇ ਦਾ ਜੀ ਇਹ?
ਸੱਤ ਪਝੱਤਰ ਮੰਗਦੇ ਜੀ, ਇਹ ਸੱਤ ਲੱਖ ਚਾਲੀ ਹਜ਼ਾਰ ਦਾ ਦੇ ਦਿਆਂਗੇ।
ਸੱਤ ਲੱਖ ਤੇ ਚਾਲੀ ਹਜ਼ਾਰ ਰੁਪਈਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂ, ਸੱਤ ਲੱਖ ਪਝੱਤਰ ਹਜ਼ਾਰ ਰੁਪਈਏ ਦਾ ਇਹਨਾਂ ਨੇ ਪਾਇਆ ਹੋਇਆ।
ਇੱਧਰ ਆ ਗਿਆ ਪ੍ਰੋ ਗੇਅਰ ਇੱਕੀ ਮਾਡਲ ਫੇਰ।
ਆ ਇਧਰਲੇ ਪਾਸੇ ਤਰਵੰਜਾ ਦਸ ਖੜਾ, ਇੱਕੀ ਮਾਡਲ ਹੋਰ ਗੇਅਰ ਪ੍ਰੋ, ਇਹਦਾ ਦੱਸਿਓ ਜੀ।
ਇਹ ਜੀ ਟਰੈਕਟਰ ਦਾ ਮੰਗਦੇ ਆਪਾਂ ਸੱਤ ਲੱਖ ਪੰਤਾਲੀ ਹਜ਼ਾਰ ਆ,
ਸੱਤ ਲੱਖ ਪੰਤਾਲੀ ਹਜ਼ਾਰ, ਪੀ ਵੀ ਤੀਹ। ਲਓ ਜੀ,
ਸਵਾ ਸੱਤ ਦਾ ਦੇ ਦਿਆਂਗੇ, ਮੌਕੇ ਤੇ ਕਾਗਜ਼ ਤੁਰਤ ਹਾਜ਼ਰ।
ਲਓ ਜੀ, ਇਹ ਮੁਕਤਸਰ ਦਾ ਨੰਬਰ ਆ।
ਮੁਕਤਸਰ ਦਾ। ਅਗਲੇ ਪਾਸੇ ਜੀ ਅੱਠ ਸੌ ਪਚਵੰਜਾ ਆ ਗਿਆ।
ਲਓ ਜੀ, ਆਹ ਨਵੀਂ ਸ਼ੇਪ ਦਾ ਆ ਗਿਆ। ਜਿਹੜੇ ਬੰਦੇ ਨਵੀਂ ਸ਼ੇਪ ਜਿਹਨੂੰ ਪਸੰਦ ਆ, ਉਹਨਾਂ ਵਾਸਤੇ ਆਹ ਟਰੈਕਟਰ ਖੜਾ, ਨਵੀਂ ਸ਼ੇਪ ਹੀ ਨਹੀਂ, ਟਰੈਕਟਰ ਵੀ ਜਮਾਂ ਨਵਾਂ ਬਾਈ, ਦੋ ਹਜ਼ਾਰ ਚੌਵੀ ਮਾਡਲ।
ਬਿਲਕੁਲ ਇਸ ਟਰੈਕਟਰ, ਕਿਸੇ ਵੀ ਟਰੈਕਟਰ ਤੇ ਲੋਨ ਕਰਾਉਣਾ, ਇੱਥੋਂ ਲੋਨ ਕਰਵਾ ਦਿਆਂਗੇ ਬਿਲਕੁਲ।
ਲੋਨ ਵੀ ਘਰੋਂ ਕਰਾ ਦੋਗੇ? ਘਰੋਂ ਬੈਠੇ ਇਹਨਾਂ ਦੇ ਘਰੇ ਆ ਕੇ ਤੁਸੀਂ ਟਰੈਕਟਰ ਪਸੰਦ ਕਰੋ, ਲੋਨ ਤੁਹਾਡਾ ਇਹ ਆਪ ਕਰਵਾ ਕੇ ਦੇਣਗੇ।
ਇੱਥੇ ਅੱਠਾਂ ਦਿਨਾਂ 'ਚ ਬਿਲਕੁਲ ਲੋਨ ਅੰਦਰ ਅੰਦਰ ਕਰਾ ਕੇ ਟਰੈਕਟਰ ਦੇ ਦਿਆਂਗੇ।
ਲਓ ਜੀ, ਇਹਦਾ ਦੱਸਿਓ ਜੀ।
ਇਹਦਾ ਜੀ ਮੰਗਦੇ ਮਤਲਬ ਸੱਤ ਪਚਾਸੀ ਆ, ਸਾਢੇ ਸੱਤ ਲੱਖ ਦਾ ਫਾਈਨਲ ਟਰੈਕਟਰ ਦੇ ਦਿਆਂਗੇ।
ਹੂੰ ਸਾਢੇ ਸੱਤ ਲੱਖ ਰੁਪਏ ਦਾ ਫਾਈਨਲ ਟਰੈਕਟਰ ਮਿਲ ਜੂ। ਕੰਡੀਸ਼ਨ ਟਰੈਕਟਰ ਦੀ ਤੁਸੀਂ ਆਪ ਦੇਖ ਲਓ ਬਾਈ, ਜਮਾਂ ਨਵੇਂ ਵਰਗੇ ਟਾਇਰ ਪਏ ਆ, ਨਾਲ ਦੇ ਟਾਇਰ ਆ, ਨਵੇਂ ਹੀ ਟਾਇਰ ਪਏ ਆ ਯਾਰ ਤਕਰੀਬਨ। ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਐਮ ਆਰ ਐਫ ਦੇ ਟਾਇਰ ਆ, ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਆਹ ਦੇਖੋ, ਇਧਰਲੇ ਪਾਸੇ ਇੱਕ ਹੋਰ ਦਿਖਾਵਾਂ ਟਰੈਕਟਰ ਤੁਹਾਨੂੰ। ਆਹ ਦੇਖੋ, ਜੇ ਇੱਥੋਂ ਵੀਡੀਓ ਸ਼ੁਰੂ ਕਰੀਏ ਫੇਰ ਟਰੈਕਟਰ ਇਹ ਪੂਰਾ ਕੈਮਰੇ ਦੇ ਵਿੱਚ ਆਉਂਦਾ। ਇਹ ਨੋਵੋ ਸੱਤ ਸੌ ਪਚਵੰਜਾ ਫੋਰ ਬਾਈ ਫੋਰ ਹਨਾ, ਡੀ I
ਪਝੱਤਰ ਹਾਰਸ ਪਾਵਰ ਦਾ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਹੈ ਜੀ ਇਹ, ਬਿਲਕੁਲ ਜੈਨੂਅਨ ਚੱਲਿਆ ਸੱਤ ਸੌ ਘੰਟਾ, ਬਾਈ ਮਾਡਲ ਆ, ਬਿਨਾਂ ਸੀਆਰਡੀ ਤੋਂ, ਸੀਆਰਡੀ ਇਹ ਬਾਈ ਚ ਬੰਦ ਹੋ ਗਿਆ।
ਜੀ, ਸੱਤ ਸੌ ਘੰਟਾ ਜੈਨੂਅਨ, ਬਾਈ ਚ ਬੰਦ ਹੋ ਗਏ। ਇਹਦਾ ਕੀ ਫਿਰ ਮੰਗਦੇ ਹੋ ਜੀ?
ਇਹਦਾ ਜੀ ਮੰਗਦੇ ਤਾਂ ਗਿਆਰਾਂ ਲੱਖ ਪੈਂਤੀ ਹਜ਼ਾਰ ਆ, ਗਿਆਰਾਂ ਲੱਖ ਰੁਪਏ ਚੋਂ ਇਹਨਾਂ ਦਾ ਮਾਣ ਕਰ ਦਿਆਂਗੇ।
ਹੂੰ
ਜੇ ਜੇ ਲੋਨ ਕਰਾਉਣਾ ਤੁਰਤੇ ਦਾ ਲੋਨ ਹੋ ਜੂ ਅੱਠ ਲੱਖ ਰੁਪਈਆ।
ਗਿਆਰਾਂ ਲੱਖ ਰੁਪਏ ਜਮਾਨ ਹੋ ਜਾਊਗਾ, ਅੱਠ ਲੱਖ ਦਾ ਲੋਨ ਹੋ ਜਾਊਗਾ, ਗਿਆਰਾਂ ਲੱਖ ਰੁਪਇਆ ਰਹਿ ਗਿਆ ਤੇ ਤਿੰਨ ਤਿੰਨ ਲੱਖ ਰੁਪਏ ਦੇਣਾ ਪਊਗਾ ਡਾਊਨ ਪੇਮੈਂਟ ਹਨਾ।
ਹਾਂ, ਬਸ ਤਿੰਨ ਚੋਂ ਇਹਨਾਂ ਨੂੰ ਛੋੜ ਛੱਪਾ ਵੀ ਕਰਾਂਗੇ।
ਲਓ ਜੀ, ਆਹ ਚੈੱਕ ਕਰੋ ਬਾਈ, ਇਹਦੀ ਇਹਦਾ ਕੀ ਰੇਟ ਹੈ ਜੀ? ਅੱਜ
ਇਹਦਾ ਜੀ ਰੇਟ ਹਾਲੈਂਡ ਦਾ, ਹਾਲੈਂਡ ਛਪੰਜਾ ਵੀਹ, ਇੱਕੀ ਇੱਕੀ ਮਾਡਲ ਟਰੈਕਟਰ ਆ ਗਿਆ, ਬਿਲਕੁਲ ਨਵਾਂ ਟਰੈਕਟਰ।
ਹਾਲੈਂਡ ਦਾ, ਹਾਂ ਹਾਲੈਂਡ ਪੰਜਾਬੀ, ਇਹ ਵੀ ਨਵਾਂ ਹੀ ਖੜਾ ਟਰੈਕਟਰ ਆ। ਇਹਦਾ ਐਕਸੈਸਰੀ ਵੀ ਲੱਗੀ ਹੋਈ ਆ ਕਾਫੀ,
ਸਹੀ ਬੇਟ ਦਿਖਾ ਦਿਓ ਜੀ, ਬੇਟ ਰੀਜਨਲ ਕੰਪਨੀ ਲੱਗੇ, ਡੈਕ ਬਹੁਤ ਵਧੀਆ ਮਹਿੰਗਾ ਲੱਗਿਆ ਹੋਇਆ,
ਡੈਕ ਚੰਗਾ ਚੰਗਾ ਡੈਕ ਲੱਗਿਆ ਹੋਇਆ, ਕੰਪਨੀ ਦੇ ਵੇਟ ਲੱਗੇ ਹੋਏ ਆ, ਹੁੱਡ ਵਾਲੀ ਛਤਰੀ ਲੱਗੀ ਆ, ਐਲਈਡੀ ਲਾਈਟਾਂ ਲੂਟਾਂ ਲਾਈਟਾਂ ਲੂਟਾਂ ਲੱਗੀਆਂ ਹੋਈਆਂ।
ਲਾਈਟਾਂ ਸ਼ਾਈਟਾਂ ਨਿਗਾਹ ਮਰਾ ਸਾਰੀ।
ਆਹ ਦੇਖੋ ਇੱਧਰਲੇ
ਟਰੈਕਟਰ ਆਪਾਂ ਦੇਵਾਂਗੇ
ਜੀ,
ਮਤਲਬ ਨੌ ਲੱਖ ਸੱਠ ਹਜ਼ਾਰ ਦਾ।
ਨੌ ਲੱਖ ਸੱਠ ਦਾ।
ਜੇ ਉਹਦੇ ਵਿੱਚੋਂ ਸਮਾਨ ਲਾਉਣਾ ਡੈਕ ਤੇ ਬੇਟ, ਪੱਚੀ ਹਜ਼ਾਰ ਹੋਰ ਲੈਸ ਕਰ ਲਓ, ਨੌ ਲੱਖ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹੂੰ
ਐਮਆਰ ਦੇ ਟਾਇਰ ਆ, ਸੱਤ ਸੌ ਘੰਟਾ ਚੱਲਿਆ ਜੈਨੂਅਨ, ਕਿਤੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਨੂੰ।
ਅੱਛਾ, ਆਹ ਦੇਖੋ ਜੀ, ਨੌ ਪਚਾਨਵੇਂ ਇਹਨਾਂ ਦਾ ਰੇਟ ਪਾਇਆ ਹੋਇਆ, ਨੌ ਸੱਠ ਦਾ ਊਂ ਮਿਲ ਜੂਗਾ ਛੋਟ ਕਰਕੇ, ਪਰ ਜੇ ਕਿਸੇ ਨੇ ਡੈਕ ਮੰਨ ਕੇ ਚਲੋ ਆਹ ਚੀਜ਼ਾਂ ਨਹੀਂ ਲੈਣੀਆਂ ਤਾਂ ਪੱਚੀ ਹਜ਼ਾਰ ਰੁਪਇਆ ਹੋਰ ਲੈਸ ਕਰ ਦੋਗੇ ਨਾ ਜੀ।
ਵਿੱਚ ਕਿਸੇ ਬਾਈ ਨੇ ਟਰੈਕਟਰ ਕਟਾਉਣਾ ਹੋਵੇ, ਕੋਈ ਟਰੈਕਟਰ ਕਟਾਉਣਾ ਹੋਵੇ, ਉਹ ਅਸੀਂ ਟਰੈਕਟਰ ਕੱਟ ਵੀ ਲਵਾਂਗੇ, ਲੋਨ ਕਰਾਉਣਾ ਲੋਨ ਵੀ ਕਰਾ ਦਿਆਂਗੇ, ਟਰੈਕਟਰ ਦੀ ਤਸੱਲੀ ਹੋਊਗੀ।
ਹੂੰ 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 ਲਓ ਜੀ, ਸ਼ੇਅਰ।
ਵੀ ਜਾ ਕੇ ਕਿਸੇ ਨੇ ਰੰਗ ਕਹਿਤਾ ਜਾਂ ਕੁਛ ਹੋਰ ਟਾਇਰ ਬਦਲੇ ਕਹਤਾ, ਉਹ ਆਪਣਾ ਹੋਊਗਾ।
ਹੂੰ ਹੂੰ। ਲਓ ਜੀ, ਇਹ ਇਹਨਾਂ ਦੀ ਗਾਰੰਟੀ ਤੁਹਾਨੂੰ ਇੱਥੇ ਹੀ ਮਿਲੂਗੀ। ਆਏ ਨਹੀਂ ਹੈਗਾ ਬਈ ਹੋਰ ਮੰਨ ਕੇ ਚਲੋ ਕੋਈ ਗਾਰੰਟੀ ਨਹੀਂ ਦਿੰਦਾ, ਪਰ ਇਹਨਾਂ ਦੇ ਕੋਲੋਂ ਗਾਰੰਟੀ ਤੁਹਾਨੂੰ ਪੂਰੀ ਮਿਲੂਗੀ, ਹੈ ਨਾ ਜੀ?
ਇਹ ਨੰਬਰ ਜਿਹਾ ਲਵਾ ਕੇ ਨਹੀਂ ਗਲੋਂ ਫਾਲ ਆਉਣਾ ਵੀ ਕਦੋਂ ਕਾਪੀ ਆਊ, ਕਦੋਂ ਜਾਊ।
ਹੂੰ ਹੂੰ ਨਾਲ ਦੀ ਨਾਲ ਕਾਗਜ਼ ਮਿਲਣਾ।
ਇਹ ਤੁਰਤ ਕਾਗਜ਼ ਮਿਲਣਗੇ। ਨਾਲ ਦੀ ਨਾਲ।
ਦੱਸਿਓ ਜੀ ਨੰਬਰ ਫਿਰ ਆਪਣਾ।
ਸਤਾਨਵੇਂ ਸੱਤ ਅਠਾਨਵੇਂ ਉਣੱਤਰ ਚਾਰ ਤੇਰਾਂ।
ਜੀ। ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਰਾਊਕੇ ਕਲਾਂ, ਜਵਾਹਰ ਸਿੰਘ ਵਾਲਾ ਰੋਡ, ਜ਼ਿਲ੍ਹਾ ਮੋਗਾ।
ਰੌਕੇ ਕਲਾਂ, ਜ਼ਿਲ੍ਹਾ ਮੋਗਾ।
ਸ਼ੇਅਰ ਕਰ ਦਿਓ ਜੀ, ਧੰਨਵਾਦ।
ਠੀਕ ਹੈ।